ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਰਾਜਵੀਰ ਜਵੰਦਾ ਦਾ
ਸਤਿਨਾਮ ਵਾਹਿਗੁਰੂ।
ਅੰਤਮ ਸੰਸਕਾਰ ਦੀਆਂ ਜਿਹੜੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ। ਉਸ ਤੋਂ ਪਹਿਲਾਂ ਜਿੱਥੇ ਉਹਨਾਂ ਦਾ ਅੰਤਮ ਸੰਸਕਾਰ ਹੋਣਾ, ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ। ਕਾਫੀ ਗਿਣਤੀ ਦੇ ਵਿੱਚ ਪੰਜਾਬੀ ਗਾਇਕ ਜਿਹੜੇ ਉੱਥੇ ਮੌਜੂਦ ਨੇ, ਜਿਵੇਂ ਕਿ ਰਵਿੰਦਰ ਗਰੇਵਾਲ, ਜੈਲੀ, ਸਾਬਕਾ ਮੈਂਬਰ ਪਾਰਲੀਮੈਂਟ ਅਮਰੀਕ ਸਿੰਘ ਆਲੀਵਾਲ, ਸੁਰਜੀਤ ਭੁੱਲਰ ਤੇ ਹੋਰ ਕਾਫੀ ਨਾਮਵਰ ਜਿਹੜੇ ਚਿਹਰੇ ਆ, ਉਹ ਇਸ ਵਕਤ ਇੱਥੇ ਮੌਜੂਦ ਨੇ। ਤਾਂ ਉਹਨਾਂ ਦੇ ਅੰਤਮ ਸੰਸਕਾਰ ਤੋਂ ਪਹਿਲਾਂ ਜਿਸ ਜਗ੍ਹਾ ਦੇ ਉੱਤੇ ਉਹਨਾਂ ਦਾ ਅੰਤਮ ਸੰਸਕਾਰ ਹੋਣਾ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਤਾਂ ਕਾਫੀ ਸੋਗਮਈ ਮਾਹੌਲ ਹੈ। ਤਾਂ ਕਾਫੀ ਗਿਣਤੀ ਦੇ ਵਿੱਚ ਪੰਜਾਬੀ ਗਾਇਕ ਜਿਹੜੇ ਆ, ਉਹ ਇੱਥੇ ਮੌਜੂਦ ਨੇ, ਆਪਣੇ ਸਾਥੀ ਗਾਇਕ ਨੂੰ ਅੰਤਮ ਵਿਦਾਇਗੀ ਦੇਣ ਪਹੁੰਚੇ ਨੇ। ਸੁਰਜੀਤ ਭੁੱਲਰ, ਪ੍ਰਦੀਪ ਸਰਾਂ, ਰਵਿੰਦਰ ਗਰੇਵਾਲ, ਜੈਲੀ। ਤੇ ਹੋਰ ਕਾਫੀ ਜਿਹੜੇ ਗਾਇਕ ਉਹ ਇਸ ਵਕਤ ਸੋਗ ਦੇ ਮਾਹੌਲ ਦੇ ਵਿੱਚ ਨੇ। ਤਾਂ ਦੇਖ ਸਕਦੇ ਹੋ ਕਿ ਜਿਸ ਜਗ੍ਹਾ ਦੇ ਉੱਤੇ ਰਾਜਵੀਰ ਜਵੰਦਾ ਦਾ ਅੰਤਮ ਸੰਸਕਾਰ ਹੋਣਾ, ਉਸ ਜਗ੍ਹਾ ਦੇ ਉੱਤੇ ਉਹਨਾਂ ਦੀ ਚਿਖਾ ਜਿਹੜੀ ਚਿਣੀ ਜਾਣੀ ਹੈ। ਥੋੜ੍ਹੇ ਹੀ ਟਾਈਮ ਬਾਅਦ ਰਾਜਵੀਰ ਨੂੰ ਜਿਹੜਾ ਹੈ ਉਹ ਅੰਤਮ ਵਿਦਾਇਗੀ ਦਿੱਤੀ ਜਾਵੇਗੀ। ਤਾਂ ਉਸ ਤੋਂ ਪਹਿਲਾਂ ਉਹਨਾਂ ਦੇ ਅੰਤਮ ਸੰਸਕਾਰ, ਉਸ ਤੋਂ ਪਹਿਲਾਂ ਉਹਨਾਂ ਦਾ ਜਿੱਥੇ ਅੰਤਮ ਸੰਸਕਾਰ ਹੋਣਾ, ਉਸ ਤੋਂ ਪਹਿਲਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ ਸੰਗਤਾਂ। ਕਾਫੀ ਗਿਣਤੀ ਦੇ ਵਿੱਚ ਗਾਇਕ ਵੀ ਇੱਥੇ ਮੌਜੂਦ ਨੇ। ਤਾਂ ਥੋੜ੍ਹੇ ਟਾਈਮ ਬਾਅਦ ਰਾਜਵੀਰ ਜਿਹੜਾ ਹੈ ਉਹ ਉਹਨਾਂ ਦਾ ਅੰਤਮ ਸੰਸਕਾਰ ਹੋਵੇਗਾ ਤੇ ਉਸ ਤੋਂ ਪਹਿਲਾਂ ਸੰਗਤਾਂ ਜਿਹੜਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰ ਰਹੀਆਂ ਨੇ। ਲਗਾਤਾਰ ਤਸਵੀਰਾਂ ਜਿਹੜੀਆਂ ਅਸੀਂ ਟੀਵੀ ਦੇ ਕੈਮਰੇ ਰਾਹੀਂ ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ। ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ, ਦੇਖਦੇ ਰਹੋ ਅਜੀਤ ਟੀਵੀ।
ਉਹ ਲਾਈਵ ਹੋਣਾ ਉੱਥੇ।
ਵਾਹਿਗੁਰੂ।